ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਸਿੱਖ ਧਰਮ ਵਿੱਚ ਮੜੀਆਂ ਮਸਾਣੀਆਂ ਨੂੰ ਪੂਜਣਾ ਜਾਂ ਬਾਬਿਆਂ ਨੂੰ ਪੂਜਣਾ ਜਾਂ ਹੋਰ ਮਨਮਤਾ ਕਰਨੀਆਂ, ਕਿ ਇਹਨਾਂ ਦੀ ਕੋਈ ਜਗ੍ਹਾ ਹੈ? ਤਾਂ ਇਸ ਦਾ ਸਿੱਧਾ ਸਾਦਾ ਜਵਾਬ ਹੈ ਨਹੀਂ, ਕਿਉਂਕਿ ਸਿੱਖ ਧਰਮ ਵਿੱਚ ਗੁਰੂ ਜੀ ਕਹਿੰਦੇ ਹਨ, ਗੁਰੂ ਮਾਨਿਓ ਗ੍ਰੰਥ। ਸਿੱਖ ਦਾ ਹਮੇਸ਼ਾ ਸਿਰ ਗੁਰੂ ਗ੍ਰੰਥ ਸਾਹਿਬ ਅੱਗੇ ਟਿਕਦਾ ਹੈ। ਮੜੀਆਂ ਮਸਾਣੀਆਂ, ਬਾਬਿਆਂ ਜਾਂ ਤਸਵੀਰਾਂ ਨੂੰ ਮੰਨਣ ਨਾਲ ਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਸਿੱਖ ਦਾ ਫਰਜ਼ ਹੈ ਪੰਜ ਬਾਣੀਆਂ ਪਾਠ ਕਰੇ ਅਤੇ ਗੁਰੂ ਘਰ ਜਾ ਕੇ ਮੱਥਾ ਟੇਕੇ, ਸਿਰਫ ਗੁਰੂ ਗ੍ਰੰਥ ਸਾਹਿਬ ਅੱਗੇ ਹੀ ਸਿਰ ਝੁਕਾਵੇ। ਇਹ ਸਭ ਮਨਮਤ ਹਨ, ਕਿਉਂਕਿ ਕਿਸੇ ਬਾਬੇ, ਤਸਵੀਰ ਜਾਂ ਮੜੀਆਂ ਮਸਾਣੀਆਂ ਨੂੰ ਪੂਜਣ ਨਾਲ ਕੋਈ ਪ੍ਰਾਪਤੀ ਨਹੀਂ ਹੁੰਦੀ, ਕੋਈ ਸਫਲਤਾਪੂਰਵਕ ਨਹੀਂ ਬਣ ਜਾਂਦਾ। ਤਾਂ ਸਿੱਖ ਦੇ ਲਈ ਬਹੁਤ ਜ਼ਰੂਰੀ ਉਹ ਪੰਜ ਕਕਾਰੀ ਦਾ ਧਾਰਨੀ ਹੋਵੇ ਅਤੇ ਆਪਦਾ ਸਮੇਂ ਸਿਰ ਪਾਠ ਕਰੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਿਰ ਝੁਕਾਵੇ, ਗੁਰਦੁਆਰੇ ਜਾਵੇ ਅਤੇ ਮਾੜੇ ਕੰਮਾਂ ਤੋਂ ਦੂਰ ਰਹੇ। ਇਸ ਲਈ ਜੇਕਰ ਕੋਈ ਆਪ ਜੀ ਨੂੰ ਪੁੱਛਦਾ ਹੈ ਕਿ ਮੜੀਆਂ ਮਸਾਣੀਆਂ ਜਾਂ ਬਾਬਿਆਂ ਨੂੰ ਮੰਨ ਕੇ ਕੁਛ ਮਿਲਦਾ ਹੈ, ਤਾਂ ਇਸ ਦਾ ਜਵਾਬ ਹੈ ਨਹੀਂ। ਪਾਠ ਕਰੋ ਅਤੇ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕੋ। ਇਹ ਸਭ ਨਾਲੋਂ ਉੱਚੀ ਇੱਕ ਪ੍ਰੇਮ ਪ੍ਰਥਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।